ਕਿ ਰੋਜ਼ ਆਪਾਂ ਪ੍ਰੋਗਰਾਮ ਇਸ ਚੈਨਲ ਤੇ ਇੱਕ ਪਾਈਦਾ। ਸੋ ਹੁਣ ਇਹਨੂੰ ਲਾਈਵ ਸ਼ੁਰੂ ਕੀਤਾ ਤੇ ਕੁਝ ਤਕਨੀਕੀ ਕਾਰਨਾਂ ਕਰਕੇ ਆਪਣਾ ਪਹਿਲਾ ਲਾਈਵ ਜਿਹੜਾ ਉਹ ਖਤਮ ਹੋਇਆ ਸੀ, ਐਂਡ ਹੋਇਆ ਸੀ। ਸੋ ਕੋਸ਼ਿਸ਼ ਕਰਦੇ ਹਾਂ ਜਿਹੜੀਆਂ ਸਮੱਸਿਆਵਾਂ ਆ ਰਹੀਆਂ ਵਾ, ਇਹਨਾਂ ਨੂੰ ਆਪਾਂ ਜਲਦੀ ਦੂਰ ਕਰਾਂਗੇ। ਤੁਹਾਨੂੰ ਪਤਾ ਕਿ ਕੋਈ ਵੀ ਕੰਮ ਨਵਾਂ ਨਵਾਂ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਤੇ ਸਮੱਸਿਆਵਾਂ ਆਉਂਦੀਆਂ, ਸਮੱਸਿਆਵਾਂ ਪਹਿਲਾ ਪੜਾਅ ਹੁੰਦਾ ਹਰ ਚੀਜ਼ ਦਾ। ਸੋ ਕੋਈ ਗੱਲ ਨਹੀਂ, ਜਦੋਂ ਆਪਾਂ ਇਸ ਦੇ ਵਿੱਚ ਕੰਮ ਕਰਾਂਗੇ ਤਾਂ ਸਮੱਸਿਆਵਾਂ ਆਉਣੀਆਂ ਵਾ ਤੇ ਆਉਣਗੀਆਂ ਤੇ ਉਹਨਾਂ ਨੂੰ ਦੂਰ ਕਰਾਂਗੇ। ਉਹਦੇ 'ਚ ਆਪਾਂ ਕਦੇ ਢਹਿੰਦੇ ਨਹੀਂ, ਡਰਦੇ ਨਹੀਂ ਸਮੱਸਿਆਵਾਂ ਤੋਂ। ਜ਼ਰੂਰ ਇਸ ਚੀਜ਼ ਤੇ ਮੈਂ ਕੰਮ ਕਰ ਰਿਹਾ ਵਾਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਨਿਰਵਿਘਨ ਇਹ ਲਾਈਵ ਮਿਲਿਆ ਕਰੇਗਾ। ਹਜੇ ਤੁਹਾਨੂੰ ਪਤਾ ਕਿ ਅੱਜ ਆਪਾਂ ਫਸਟ ਟਾਈਮ, ਆਪਣਾ ਫਸਟ ਡੇ ਅੱਜ ਲਾਈਵ ਦਾ, ਤੇ ਉਹਦੇ ਕਰਕੇ ਕੁਝ ਕਦੇ ਇੰਟਰਨੈਟ ਦੀ ਸਮੱਸਿਆ, ਕੁਝ ਮਾਈਕ ਦੀ ਸਮੱਸਿਆ ਤੇ ਕਹਿ ਲਓ ਕਦੇ ਕੋਈ ਹੋਰ ਸਮੱਸਿਆ ਪੈ ਹੀ ਜਾਂਦੀ ਕੋਈ ਨਾ ਕੋਈ। ਸੋ ਗੱਲਬਾਤ ਕਰਦੇ ਹਾਂ ਅੱਜ ਆਪਾਂ ਅਗਲੀ ਖਬਰ ਦੀ। ਆਜ਼ਾਦੀ ਦਿਵਸ ਤੋਂ ਪਹਿਲਾਂ ਹਥਿਆਰਾਂ ਦਾ ਬਹੁਤ ਵੱਡਾ ਜ਼ਖੀਰਾ ਬਰਾਮਦ ਕੀਤਾ ਜੀ। ਯੂਪੀ ਤੋਂ ਇੱਕ ਵਿਅਕਤੀ ਅਮਿਤ ਕੁਮਾਰ ਗ੍ਰਿਫਤਾਰ ਕੀਤਾ ਜੀ ਦਿੱਲੀ ਪੁਲਿਸ ਦੀ ਐਸਟੀਐਫ ਨੇ। ਇਹ ਇੱਕ ਬਹੁਤ ਵੱਡਾ ਤਸਕਰ ਸੀ ਜਿਹੜਾ ਅਮਿਤ ਕੁਮਾਰ ਆ। ਅਮਿਤ ਕੁਮਾਰ ਉੱਤਰ ਪ੍ਰਦੇਸ਼ ਦੇ ਮਿਰਜ਼ਾਪੁਰ ਦਾ ਰਹਿਣ ਵਾਲਾ ਜੀ, ਤੇ ਸਪੈਸ਼ਲ ਟਾਸਕ ਫੋਰਸ ਨੇ ਇਹਨੂੰ ਗ੍ਰਿਫਤਾਰ ਕੀਤਾ। ਤੁਹਾਨੂੰ ਪਤਾ ਕਿ ਹੁਣ ਆਜ਼ਾਦੀ ਦਿਵਸ ਆਉਣ ਵਾਲਾ ਤੇ ਸਾਰੀਆਂ ਜਿਹੜੀਆਂ ਚੈਕਿੰਗਾਂ ਬਹੁਤ ਵੱਡੇ ਲੈਵਲ ਤੇ ਆ, ਤੇ ਇਹਦੇ ਨਾਲ ਜਿਹੜੇ ਦੇਸ਼ ਵਿਰੋਧੀ ਤਾਕਤਾਂ ਜਾਂ ਦੇਸ਼ ਵਿਰੋਧੀ ਅਨਸਰ ਆ, ਉਹ ਸਾਰੇ ਹੀ ਕਾਬੂ ਆਉਂਦੇ ਆ। ਹਰ ਸਾਲ ਇਹੋ ਜਿਹੀਆਂ ਖਬਰਾਂ 26 ਜਨਵਰੀ ਦੇ ਨੇੜੇ ਤੇ ਖਾਸ ਤੌਰ ਤੇ 15 ਅਗਸਤ ਦੇ ਨੇੜੇ ਬਹੁਤ ਆਉਂਦੀਆਂ। ਅਗਲੀ ਖਬਰ ਬਹੁਤ ਦੁੱਖ ਦੀ ਆ। ਤੁਹਾਨੂੰ ਪਤਾ ਕਿ ਬੀਤੇ ਦਿਨ ਰੱਖੜੀ ਦਾ ਤਿਉਹਾਰ ਸੀ, ਭੈਣਾਂ ਤੇ ਭਰਾਵਾਂ ਦਾ ਇੱਕ ਪਿਆਰ ਦਾ ਪ੍ਰਤੀਕ ਆ ਰੱਖੜੀ ਦਾ ਤਿਉਹਾਰ। ਉਸ ਰੱਖੜੀ ਦੇ ਤਿਉਹਾਰ ਤੇ ਇੱਕ ਭੈਣ ਨੇ ਆਪਣੇ ਭਰਾ ਦੀ ਲਾਸ਼ ਨੂੰ ਰੱਖੜੀ ਬੰਨ੍ਹੀ ਆ। ਇਹ ਸੋਚੋ ਕਿ ਮੰਜ਼ਰ ਕਿਹੋ ਜਿਹਾ ਹੋਊਗਾ। ਇਹ ਖਬਰਾਂ ਵਾਲੇ ਸ਼ਬਦ ਨਹੀਂ ਆ, ਤੁਹਾਨੂੰ ਲੱਗ ਰਿਹਾ ਹੋਊ ਕਿ ਗੱਲਾਂ ਬਾਤਾਂ ਚੱਲ ਰਹੀਆਂ, ਪਰ ਹੈ ਖਬਰਾਂ ਹੀ ਆ ਇਹ। ਤੇ ਉਸ ਭਰਾ ਦੀ ਬਾਂਹ ਤੇ ਭੈਣ ਨੇ ਮਰੇ ਦੀ ਬਾਂਹ ਤੇ ਰੱਖੜੀ ਬੰਨ੍ਹੀ ਆ। ਇਹ ਨਾਸਿਕ ਦੇ, ਮਹਾਰਾਸ਼ਟਰ ਦੇ ਇੱਕ ਇਲਾਕੇ ਦੀ ਖਬਰ ਹੈ ਜੀ। ਵਡਨੇਰ ਦੁਮਾਲਾ ਪਿੰਡ ਦਾ ਨਾਮ ਆ। ਬਹੁਤ ਦਿਲ ਕੰਬਾਊ ਘਟਨਾ ਵਾ ਇਹ। ਇਹਦੇ ਤੇ ਕੀ ਗੱਲ ਕਰੀਏ, ਇੱਕ 3 ਸਾਲ ਦਾ ਬੱਚਾ, ਆਯੁਸ਼ ਭਗਤ ਉਸ ਦਾ ਨਾਮ ਆ, ਤੇ ਉਹਨੂੰ ਨਾ ਤੇਂਦੂਏ ਨੇ ਹਮਲਾ ਕਰਕੇ ਮੌਤ ਦੇ ਘਾਟ ਉਤਾਰਿਆ। ਤੇ ਜਦੋਂ ਕੱਲ੍ਹ ਉਹਦਾ ਬੀਤੇ ਦਿਨ ਅੰਤਿਮ ਸੰਸਕਾਰ ਜਾਂ ਕਹਿ ਲਓ ਕਿ ਉਹਨੂੰ ਦਫਨਾਇਆ, ਜੋ ਵੀ ਕਹਿ ਲਓ, ਉਦੋਂ ਭੈਣ ਨੇ ਉਹਦੀ ਲਾਸ਼ ਤੇ ਰੱਖੜੀ ਬੰਨ੍ਹੀ। ਤੇ ਜਿਨ੍ਹਾਂ ਲੋਕਾਂ ਨੇ ਉਹ ਮੰਜ਼ਰ ਵੇਖਿਆ ਜਾਂ ਖਬਰ ਜਾਂ ਵੀਡੀਓ ਸੋਸ਼ਲ ਮੀਡੀਆ ਤੇ ਕਿਤੇ ਵੀ ਉਹ ਆਈ, ਜਿੱਥੇ ਵੀ ਜਿਹਦੇ ਕੋਲ ਪਹੁੰਚੀ ਹੈ, ਇਹ ਬੜੀ ਇੱਕ ਦੁੱਖ ਦੀ ਘੜੀ, ਬੜਾ ਇੱਕ ਕਹਿ ਲਓ ਕਿ ਉਹ ਗੱਲ ਆ ਜਿਹੜੀ ਬਰਦਾਸ਼ਤ ਕਰਨੀ ਜਾਂ ਕਿਸੇ ਵੀ ਜਿਹੜਾ ਬੰਦਾ ਭਾਵਨਾ ਦੇ ਬਹੁਤ ਨੇੜੇ ਆ, ਜਿਹੜਾ ਬੰਦਾ ਭਾਵਨਾਤਮਕ ਸੋਚ ਰੱਖਦਾ, ਉਸ ਬੰਦੇ ਲਈ ਇਹੋ ਜਿਹੀਆਂ ਖਬਰਾਂ ਦਿਲ ਕੰਬਾਉਣ ਵਾਲੀਆਂ ਤੇ ਝੰਜੋੜ ਦੇਣ ਵਾਲੀਆਂ ਖਬਰਾਂ ਹੁੰਦੀਆਂ ਵਾ। ਸੋ ਗੱਲ ਕਰਦੇ ਹਾਂ ਜੀ ਵੰਦੇ ਮਾ ਹਾਂਜੀ ਦੋਸਤੋ, ਗੱਲ ਕਰਦੇ ਹਾਂ ਜੀ ਵੰਦੇ ਭਾਰਤ ਟ੍ਰੇਨ ਦੀ। ਨਰਿੰਦਰ ਮੋਦੀ ਵੱਲੋਂ ਅੱਜ ਬੰਗਲੌਰ ਤੋਂ ਡਿਜੀਟਲ ਮਾਧਿਅਮ ਰਾਹੀਂ ਉਹਨੂੰ ਅੰਮ੍ਰਿਤਸਰ ਤੋਂ ਕਟੜਾ ਲਈ ਰਵਾਨਾ ਕੀਤਾ ਜੀ। ਤੇ ਇਹ ਧਾਰਮਿਕ ਆਸਥਾ ਵਾਲਿਆਂ ਲਈ, ਜਿਹੜੇ ਲੋਕ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਆ, ਉਹਨਾਂ ਲਈ ਬਹੁਤ ਵਧੀਆ ਤੇ ਬੜਾ ਇੱਕ ਚੰਗਾ ਉਪਰਾਲਾ ਵਾ। ਤੇ ਭਾਰਤ ਦੇ ਵਿੱਚ ਟੋਟਲ 144 ਵੰਦੇ ਭਾਰਤ ਟ੍ਰੇਨਾਂ ਚੱਲ ਰਹੀਆਂ, ਜਿਨ੍ਹਾਂ ਦੇ ਰਾਹੀਂ ਸਫ਼ਰ ਕਰਕੇ ਯਾਤਰੀ ਇੱਕ ਥਾਂ ਤੋਂ ਦੂਸਰੀ ਥਾਂ ਤੇ ਜਾ ਸਕਦੇ ਆ। ਸੋ ਪ੍ਰਧਾਨ ਮੰਤਰੀ ਦਾ, ਨਰਿੰਦਰ ਮੋਦੀ ਸਾਹਿਬ ਦਾ ਇਹ ਬਹੁਤ ਵਧੀਆ ਉਪਰਾਲਾ। ਤੇ ਗੱਲ ਦੋਸਤੋ ਆਪਾਂ ਕਰਦੇ ਹਾਂ ਜੀ ਕੁਝ ਜਨਰਲ ਨੌਲੇਜ ਦੀ। ਆਪਾਂ ਪ੍ਰੋਗਰਾਮ ਦੇ ਐਂਡ ਦੇ ਵਿੱਚ ਇਹ ਕਰਦੇ ਹੁੰਦੇ ਆ। ਤੇ ਪ੍ਰੋਗਰਾਮ ਆਪਣਾ ਜਿਹੜਾ ਉਹ ਹਾਲ ਦੀ ਘੜੀ ਸ਼ਾਰਟ ਇਸ ਕਰਕੇ ਰਹਿ ਰਿਹਾ ਕਿਉਂਕਿ ਸਮੱਸਿਆਵਾਂ ਸ਼ੁਰੂਆਤ ਦੇ ਵਿੱਚ ਹੀ ਆਪਾਂ ਨੂੰ ਪੈ ਰਹੀਆਂ ਕੁਝ, ਤੇ ਕੋਈ ਨਹੀਂ, ਇਹ ਹੌਲੀ ਹੌਲੀ ਆਪਾਂ ਜ਼ਰੂਰ ਘਟਾਵਾਂਗੇ ਇਹਨਾਂ ਨੂੰ, ਬਲਕਿ ਖਤਮ ਹੀ ਕਰਾਂਗੇ। ਜਨਰਲ ਨੌਲੇਜ ਦੀ ਗੱਲ ਕਰਦੇ ਹਾਂ ਜੀ। ਜਿਹੜਾ ਕਹਿ ਲਓ ਕਿ ਪਹਿਲਾ ਸਵਾਲ ਆ ਕਿ ਉਹ ਅਰਜਨ ਅਵਾਰਡ ਕਦੋਂ ਸ਼ੁਰੂ ਹੋਇਆ ਸੀ? ਤੇ ਇਹ 1961 ਦੇ ਵਿੱਚ ਸ਼ੁਰੂ ਹੋਇਆ ਸੀ ਜੀ ਅਰਜਨ ਅਵਾਰਡ ਜਿਹੜਾ ਮਿਲਣਾ। ਸਰ ਡੌਨ ਬ੍ਰੈਡਮੈਨ ਨੇ ਕਿਸ ਖੇਡ ਵਿੱਚ ਪ੍ਰਸਿੱਧੀ ਪ੍ਰਾਪਤ ਕੀਤੀ ਸੀ? ਇਹ ਸੀ ਜੀ ਕ੍ਰਿਕਟ। ਲੰਡਨ ਓਲੰਪਿਕ ਖੇਡਾਂ ਦੇ ਵਿੱਚ 2012 ਚ ਕਿਸ ਭਾਰਤੀ ਨਿਸ਼ਾਨੇਬਾਜ਼ ਨੇ ਚਾਂਦੀ ਦਾ ਤਗਮਾ ਹਾਸਲ ਕੀਤਾ ਸੀ? ਦੋਸਤੋ, ਉਹ ਕੀਤਾ ਸੀ ਜੀ ਵਿਜੇ ਕੁਮਾਰ ਨੇ। 3 ਸਕਿੰਟ ਸਮਾਂ ਕਿਸ ਖੇਡ ਨਾਲ ਸੰਬੰਧਿਤ ਹੈ? ਦੋਸਤੋ, ਇਹਦਾ ਆਨਸਰ ਹੈ ਬਾਸਕਟਬਾਲ। ਭਾਰਤ ਦੀ ਪਹਿਲੀ ਮਹਿਲਾ ਰਾਜਪਾਲ ਕੌਣ ਹੈ? ਸਰੋਜਨੀ ਨਾਇਡੂ ਇਸ ਦਾ ਨਾਮ ਹੈ ਜੀ।
ਭਾਰਤ ਦਾ ਪਹਿਲਾ ਪੁਲਾੜ ਤੇ ਜਾਣ ਵਾਲਾ ਕਿਹੜਾ ਯਾਤਰੀ ਸੀ? ਇਸ ਦਾ ਜਵਾਬ ਹੈ ਜੀ ਰਕੇਸ਼ ਕੁਮਾਰ। ਭਾਰਤ ਦੇ ਪਹਿਲੇ ਰਾਸ਼ਟਰਪਤੀ ਕੌਣ ਸਨ? ਰਜਿੰਦਰ ਪ੍ਰਸਾਦ। ਨੋਬਲ ਪੁਰਸਕਾਰ ਸਭ ਤੋਂ ਪਹਿਲਾਂ ਕਿਹੜੇ ਭਾਰਤੀ ਨੇ ਜਿੱਤਿਆ ਸੀ? ਜੀ, ਉਹ ਜਿੱਤਿਆ ਸੀ ਰਵਿੰਦਰਨਾਥ ਟੈਗੋਰ ਨੇ। ਭਾਰਤ ਦੀ ਸਭ ਤੋਂ ਘੱਟ ਜਨਸੰਖਿਆ ਕਿਹੜੇ ਸੂਬੇ ਦੀ ਆ? ਉਹ ਸੂਬਾ ਹੈ ਜੀ ਸਿੱਕਿਮ। ਪਹਿਲੀ ਭਾਰਤੀ ਰੰਗੀਨ ਫਿਲਮ ਕਿਹੜੀ ਸੀ? ਉਸ ਫਿਲਮ ਦਾ ਨਾਮ ਹੈ ਜੀ ਕ੍ਰਿਸ਼ਨ ਕਨ੍ਹਈਆ। ਲਾਈਫ ਟਾਈਮ ਅਚੀਵਮੈਂਟ ਲਈ ਆਸਕਾਰ ਪੁਰਸਕਾਰ ਕਿਸ ਨੇ ਜਿੱਤਿਆ ਸੀ? ਇਹ ਦੋਸਤੋ ਜਿੱਤਿਆ ਸੀ ਜੀ ਸਤਿਆਜੀਤ ਰਾਏ ਨੇ। ਸ਼ਤਰੰਜ ਵਿੱਚ ਪਹਿਲਾ ਵਿਸ਼ਵ ਚੈਂਪੀਅਨ ਕੌਣ ਸੀ? ਵਿਸ਼ਵਨਾਥ ਆਨੰਦ, ਇਹ ਵੀ ਭਾਰਤੀ ਹੈ ਜੀ ਆਪਣਾ। ਪਹਿਲਾ ਦੋਹਰਾ ਸੈਂਕੜਾ ਕਿਸ ਮਹਿਲਾ ਖਿਡਾਰੀ ਨੇ ਬਣਾਇਆ ਸੀ? ਮਿਤਾਲੀ ਰਾਜ ਨੇ। ਲੋਕ ਸਭਾ ਦੀ ਪਹਿਲੀ ਮਹਿਲਾ ਸਪੀਕਰ ਦਾ ਕੀ ਨਾਮ ਹੈ? ਮੀਰਾ ਕੁਮਾਰੀ। ਧਰਤੀ ਉੱਤੇ ਕੁੱਲ ਕਿੰਨੇ ਸਮੁੰਦਰ ਹਨ? ਇਸ ਦਾ ਜਵਾਬ ਹੈ ਜੀ 5 ਸਮੁੰਦਰ। ਧਰਤੀ ਉੱਤੇ ਕਿੰਨੇ ਮਹਾਂਦੀਪ ਹਨ? ਇਹਦਾ ਜਵਾਬ ਹੈ ਜੀ 7। ਸੰਸਾਰ ਦਾ ਸਭ ਤੋਂ ਵੱਡਾ ਮਹਾਂਦੀਪ ਕਿਹੜਾ ਹੈ? ਇਸ ਦਾ ਜਵਾਬ ਹੈ ਜੀ ਏਸ਼ੀਆ। ਸੰਸਾਰ ਦੀ ਪਹਿਲੀ ਯੂਨੀਵਰਸਿਟੀ ਦਾ ਕੀ ਨਾਮ ਹੈ? ਟੈਕਸਿਲਾ। ਪੁਲਾੜ ਦੇ ਵਿੱਚ ਇੱਕ ਨਕਲੀ ਉਪਗ੍ਰਹਿ ਲਾਂਚ ਕਰਨ ਵਾਲਾ ਸੰਸਾਰ ਦਾ ਪਹਿਲਾ ਦੇਸ਼ ਕਿਹੜਾ ਹੈ? ਦੋਸਤੋ, ਇਹ ਕੀਤਾ ਸੀ ਜੀ ਲਾਂਚ ਰੂਸ ਨੇ। ਕਾਗਜ਼ੀ ਮੁਦਰਾ ਲਾਂਚ ਕਰਨ ਵਾਲਾ ਵਿਸ਼ਵ ਵਿੱਚ ਪਹਿਲਾ ਦੇਸ਼ ਕਿਹੜਾ ਹੈ? ਉਹ ਹੈ ਜੀ ਚੀਨ। ਦੁਨੀਆ ਦਾ ਸਭ ਤੋਂ ਪੁਰਾਤਨ ਮੌਜੂਦਾ ਧਰਮ ਕਿਹੜਾ ਹੈ? ਜਿਹੜਾ ਅੱਜ ਵੀ ਮੌਜੂਦ ਆ ਤੇ ਸਭ ਤੋਂ ਪੁਰਾਤਨ ਆ, ਉਹ ਧਰਮ ਹੈਗਾ ਜੀ ਸਨਾਤਨੀ ਧਰਮ, ਭਾਵ ਹਿੰਦੂ ਧਰਮ। ਭਾਰਤ ਦਾ ਨਾਮ ਕਿਸ ਰਾਜੇ ਦੇ ਨਾਮ ਤੋਂ ਪਿਆ ਸੀ? ਭਰਤ ਚੱਕਰਵਰਤੀ ਦੇ ਨਾਮ ਤੋਂ ਭਾਰਤ ਦਾ ਨਾਮ ਭਾਰਤ ਪਿਆ ਹੈ। ਭਾਰਤ ਦਾ ਸਭ ਤੋਂ ਵੱਡਾ ਸ਼ਹਿਰ ਕਿਹੜਾ ਹੈ? ਮੁੰਬਈ। ਭਾਰਤ ਦਾ ਸਭ ਤੋਂ ਵੱਡਾ ਸੂਬਾ ਕਿਹੜਾ ਹੈ? ਰਾਜਸਥਾਨ। ਜੀ ਦੋਸਤੋ, ਇਹਨਾਂ ਸਵਾਲਾਂ ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਖਤਮ ਕਰਦੇ ਹਾਂ ਤੇ ਇਹਦੇ ਲਈ ਤੁਹਾਡੇ ਕੋਲੋਂ ਮਾਫੀ ਵੀ ਚਾਹੁੰਦੇ ਹਾਂ ਕਿ ਲਾਈਵ ਪਹਿਲਾਂ ਦੂਹਰੀ ਵਾਰੀ ਮੈਂ ਪ੍ਰੋਗਰਾਮ ਨੂੰ ਸ਼ੁਰੂ ਕੀਤਾ, ਪਰ ਫਿਰ ਵੀ ਕੁਝ ਖਰਾਬੀਆਂ ਆਉਣ ਦੇ ਕਾਰਨ ਪ੍ਰੋਗਰਾਮ ਨੂੰ ਆਪਾਂ ਛੋਟਾ ਰੱਖ ਰਹੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਸਭ ਦਾ ਸਾਥ ਰਿਹਾ ਤੇ ਪ੍ਰਮਾਤਮਾ ਦੀ ਕਿਰਪਾ ਰਹੀ, ਇਸ ਪ੍ਰੋਗਰਾਮ ਨੂੰ ਆਪਾਂ ਬਹੁਤ ਵਧੀਆ ਤਰੀਕੇ ਨਾਲ ਚਲਾਵਾਂਗੇ ਔਰ ਇੰਨੇ ਕੁ ਵਧੀਆ ਤਰੀਕੇ ਨਾਲ ਚਲਾਵਾਂਗੇ ਕਿ ਇਹ ਪ੍ਰੋਗਰਾਮ ਇੱਕ ਮਿਸਾਲ ਬਣਾਵਾਂਗੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ। ਪਰਮਾਤਮਾ ਦੀ ਕਿਰਪਾ ਚਾਹੀਦੀ ਹੈ ਤੇ ਤੁਹਾਡਾ ਸਹਿਯੋਗ ਚਾਹੀਦਾ। ਤਕਨੀਕੀ ਖਰਾਬੀਆਂ ਦਾ ਕਹਿ ਲਓ ਕਿ ਨਿਚੋੜ ਜਾਂ ਇਹਨਾਂ ਦਾ ਸਮਾਧਾਨ ਉਹ ਬੰਦੇ ਦੇ ਹੱਥ 'ਚ ਹੀ ਹੁੰਦਾ, ਉਹ ਆਪਾਂ ਕੱਢ ਲਾਂਗੇ। ਬਾਕੀ ਪ੍ਰੋਗਰਾਮ ਅੱਜ ਦਾ ਖਤਮ ਕਰਦੇ ਹਾਂ ਜੀ। ਸਾਰਿਆਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ।
ਤਾਂ ਕਿ ਉਹਦੇ ਨਾਲ ਸਾਨੂੰ ਬਹੁਤ ਹੌਸਲਾ ਮਿਲਦਾ। ਸੋ ਪ੍ਰੋਗਰਾਮ ਨੂੰ ਖਤਮ ਕਰਦੇ ਹਾਂ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜ਼ਿੰਦਗੀ ਜ਼ਿੰਦਾਬਾਦ। ਮਾਈਕ ਔਨ ਕੀਤਾ ਹੈ ਕਿ ਨਹੀਂ?